Guru Nanak Dev ji ਭਾਈ ਬਾਲਾ ਤੇ ਭਾਈ ਮਰਦਾਨਾ ਨਾਲ ਆਪਣੀਆਂ ਉਦਾਸੀਆਂ ਦੇ ਸਮੇਂ ਲਾਹੌਰ ਪਹੁੰਚੇ। ਉਹ ਉੱਥੇ ਇੱਕ ਨਗਰ ਵਿੱਚ ਰੁਕੇ ਜਿੱਥੇ ਇੱਕ ਬਹੁਤ ਅਮੀਰ ਤੇ ਦਾਨਵੀਰ ਵਿਅਕਤੀ ਰਹਿੰਦਾ ਸੀ, ਜਿਸ ਦਾ ਨਾਮ ਸੀ ਦੌਲਤ ਖਾਨ ਲੋਧੀ। ਦੌਲਤ ਖਾਨ ਲੋਧੀ ਲੋਕਾਂ ਨੂੰ ਹਰ ਰੋਜ਼ ਦਾਨ ਕਰਦਾ, ਜ਼ਰੂਰਤ ਦੇ ਹਿਸਾਬ ਨਾਲ ਉਹਨਾਂ ਨੂੰ ਵਸਤੂਆਂ ਦਿੰਦਾ, ਭੋਜਨ, ਕੱਪੜਾ, ਸੋਨਾ, ਚਾਂਦੀ, ਤੇ ਲੋਕ ਵੀ ਆ ਕੇ ਉਸਨੂੰ ਆਪਣੀਆਂ ਲੋੜਾਂ ਦੱਸਦੇ ਤੇ ਉਸ ਤੋਂ ਦਾਨ ਲੈ ਕੇ ਜਾਂਦੇ। ਉਹ ਹਰ ਰੋਜ਼ ਦਾਨ ਕਰਦਾ ਸੀ, ਪਰ ਉਸਦੇ ਮਨ ਨੂੰ ਸ਼ਾਂਤੀ ਨਹੀਂ ਸੀ। ਉਹ ਹਰ ਰਾਤ ਸੋਚਦਾ ਕਿ ਇੰਨਾ ਦਾਨ ਕਰਨ ਦੇ ਬਾਵਜੂਦ ਵੀ ਉਸਦੇ ਮਨ ਵਿੱਚ ਸ਼ਾਂਤੀ ਕਿਉਂ ਨਹੀਂ ਹੈ। ਜਦ ਉਸਨੂੰ ਪਤਾ ਲੱਗਾ ਕਿ ਗੁਰੂ ਨਾਨਕ ਦੇਵ ਜੀ ਉਸਦੇ ਨਗਰ ਆਏ ਹਨ, ਤੇ ਉਹ ਤੁਰੰਤ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਚਲਾ ਗਿਆ। ਗੁਰੂ ਨਾਨਕ ਦੇਵ ਜੀ ਨੂੰ ਪ੍ਰਣਾਮ ਕਰਕੇ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗਾ, ਮੈਂ ਹਰ ਰੋਜ਼ ਜ਼ਰੂਰਤਮੰਦਾਂ ਤੇ ਗਰੀਬਾਂ ਦੀ ਮਦਦ ਕਰਦਾ ਹਾਂ, ਦਾਨ ਪੁੰਨ ਕਰਦਾ ਹਾਂ, ਪਰ ਮੇਰੇ ਮਨ ਵਿੱਚ ਸ਼ਾਂਤੀ ਨਹੀਂ ਹੈ। ਉਸਨੇ ਗੁਰੂ ਨਾਨਕ ਦੇਵ ਜੀ ਤੋਂ ਇਸ ਦਾ ਕਾਰਨ ਪੁੱਛਿਆ ਤੇ ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਹਨ ਕਿ ਦੌਲਤ ਖਾਂ, ਤੂੰ ਦਾਨ ਤੇ ਕਰਦਾ ਹੈ, ਪਰ ਤੂੰ ਦਿਖਾਵੇ ਲਈ ਦਾਨ ਕਰਦਾ ਹੈ। ਜਦੋਂ ਤੂੰ ਦਾਨ ਕਰ ਰਿਹਾ ਹੁੰਦਾ ਹੈ ਤੇ ਤੇਰੇ ਅੰਦਰ ਚੱਲ ਰਿਹਾ ਹੁੰਦਾ ਹੈ ਕਿ ਮੈਂ ਸਭ ਤੋਂ ਵੱਡਾ ਦਾਨੀ ਹਾਂ, ਮੈਂ ਬਹੁਤ ਅਮੀਰ ਹਾਂ। ਤੇਰੇ ਅੰਦਰ ਹੰਕਾਰ ਹੁੰਦਾ ਹੈ ਜੋ ਤੇਰੇ ਮਨ ਦੀ ਸ਼ਾਂਤੀ ਖਾ ਜਾਂਦਾ ਹੈ। ਜਦੋਂ ਤੱਕ ਤੇਰੇ ਅੰਦਰ ਮੈਂ ਦੀ ਭਾਵਨਾ ਰਹੇਗੀ, ਤੇਰਾ ਕੀਤਾ ਸਾਰਾ ਦਾਨ ਅਧੂਰਾ ਰਹੇਗਾ। ਸੱਚਾ ਦਾਨ ਉਹੀ ਹੈ ਜੋ ਪਿਆਰ ਤੇ ਨਿਮਰਤਾ ਨਾਲ ਕੀਤਾ ਜਾਵੇ। ਜਦੋਂ ਕਿਸੇ ਭੁੱਖੇ ਨੂੰ ਰੋਟੀ ਖਵਾਈ ਜਾਵੇ, ਉਸ ਨੂੰ ਇਹ ਨਾ ਲੱਗੇ ਕਿ ਉਸ ਉੱਪਰ ਅਹਿਸਾਨ ਕੀਤਾ ਹੈ। ਰੱਬ ਦੇ ਘਰ ਉਹੀ ਦਾਨ ਮਨਜ਼ੂਰ ਹੁੰਦਾ ਹੈ ਜੋ ਸੱਚੇ ਮਨ ਤੇ ਸਾਫ਼ ਨੀਅਤ ਨਾਲ ਕੀਤਾ ਜਾਂਦਾ ਹੈ। ਗੁਰੂ ਸਾਹਿਬ ਕਹਿਣ ਲੱਗੇ ਕਿ ਸਭ ਤੋਂ ਵੱਡਾ ਦਾਨ ਚਾਂਦੀ, ਸੋਨਾ ਜਾਂ ਦੌਲਤ ਦਾ ਨਹੀਂ ਹੈ। ਸਭ ਤੋਂ ਵੱਡਾ ਦਾਨ ਹੈ ਆਪਣੇ ਹੱਕ ਦੀ ਰੋਟੀ ਕਿਸੇ ਗਰੀਬ ਨਾਲ ਵੰਡਣਾ ਤੇ ਆਪਣੇ ਪਿਆਰ ਭਰੇ ਸ਼ਬਦਾਂ ਦੇ ਨਾਲ ਕਿਸੇ ਦਾ ਦਿਲ ਜਿੱਤਣਾ। ਦੌਲਤ ਖਾਂ ਗੁਰੂ ਸਾਹਿਬ ਦੀਆਂ ਗੱਲਾਂ ਬੜੇ ਗੌਰ ਨਾਲ ਸੁਣ ਰਿਹਾ ਸੀ ਤੇ ਆਪਣੀਆਂ ਅੱਖਾਂ ਵਿੱਚ ਅੱਥਰੂ ਭਰ ਕੇ ਕਹਿੰਦਾ ਹੈ ਕਿ ਹੁਣ ਤੱਕ ਤੇ ਮੇਰਾ ਦਾਨ ਹੰਕਾਰ ਨਾਲ ਭਰਿਆ ਸੀ। ਉਹ ਅੱਗੇ ਤੋਂ ਜੋ ਵੀ ਸੇਵਾ ਕਰੇਗਾ, ਬਿਨਾਂ ਦਿਖਾਵੇ ਤੇ ਬਿਨਾਂ ਹੰਕਾਰ ਨਾਲ ਕਿਸੇ ਜ਼ਰੂਰਤਮੰਦ ਦੀ ਸੇਵਾ ਕਰੇਗਾ। ਤੇ ਗੁਰੂ ਨਾਨਕ ਦੇਵ ਜੀ ਉਸ ਨੂੰ ਆਸ਼ੀਰਵਾਦ ਦਿੰਦੇ ਹਨ ਕਿ ਪਰਮਾਤਮਾ ਤੇਰੇ ਮਨ ਨੂੰ ਸ਼ਾਂਤੀ ਦੇਵੇ, ਕਿਉਂਕਿ ਸ਼ਾਂਤੀ ਸੱਚੀ ਸੇਵਾ ਤੇ ਸੱਚੇ ਮਨ ਨਾਲ ਮਿਲਦੀ ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ।